ਬੀਤੇ ਦਿਨੀ ਫਾਜ਼ਿਲਕਾ ਦੇ ਸਰਹੱਦੀ ਪਿੰਡਾਂ ਵਿੱਚ ਆਏ ਭਿਆਨਕ ਹੜ੍ਹਾਂ ਕਾਰਨ ਕਿਸਾਨਾਂ ਦਾ ਭਾਰੀ ਨੁਕਸਾਨ ਹੋਇਆ ਸੀ। ਇਸ ਮੁਸ਼ਕਿਲ ਸਮੇਂ ਵਿੱਚ ਆਮ ਲੋਕਾਂ ਅਤੇ ਸਮਾਜ ਸੇਵੀ ਸੰਸਥਾਵਾਂ ਨੇ ਇਨ੍ਹਾਂ ਹੜ੍ਹ ਪੀੜਤ ਕਿਸਾਨਾਂ ਦੀ ਮਦਦ ਲਈ ਅੱਗੇ ਆ ਕੇ ਸਹਾਇਤਾ ਦਾ ਵਧੀਆ ਉਦਾਹਰਣ ਪੇਸ਼ ਕੀਤਾ ਹੈ। ਇਸੇ ਕੜੀ ਤਹਿਤ ਪਿੰਡ ਆਵਾ ਦੇ ਗਰੇਵਾਲ ਪਰਿਵਾਰ ਨੇ NRI ਵੀਰਾਂ ਅਤੇ ਅਧਿਆਪਕ ਯੂਨੀਅਨ ਦੇ ਸਹਿਯੋਗ ਨਾਲ ਪਿੰਡ ਦੋਨਾ ਨਾਨਕਾ, ਮਹਾਤਮ ਨਗਰ ਅਤੇ ਆਸ-ਪਾਸ ਦੇ ਪਿੰਡਾਂ ਵਿੱਚ ਕਿਸਾਨਾਂ ਦੀ ਮਦਦ ਦਾ ਬੀੜਾ ਚੁੱਕਿਆ ਹੈ। ਉਹਨਾਂ ਅਨੁਸਾਰ ਹੁਣ ਤੱਕ ਉਹਨਾਂ ਦੀ ਟੀਮ ਨੇ ਲਗਭਗ 900 ਏਕੜ ਹੜ੍ਹ ਮਾਰੇ ਖੇਤਾਂ ਨੂੰ ਮੁੜ ਵਾਹੀਯੋਗ ਬਣਾਇਆ ਹੈ ਅਤੇ 500 ਏਕੜ ਵਿੱਚ ਕਣਕ ਦੀ ਮੁਫਤ ਬਿਜਾਈ ਕਰਵਾਈ ਹੈ। ਇਸ ਮੁਸ਼ਕਲ ਸਮੇਂ ਵਿੱਚ ਮਿਲੀ ਇਸ ਮਦਦ ਤੋਂ ਬਾਅਦ ਪਿੰਡ ਦੇ ਕਿਸਾਨਾਂ ਨੇ ਗਰੇਵਾਲ ਪਰਿਵਾਰ ਅਤੇ ਉਹਨਾਂ ਦੀ ਪੂਰੀ ਟੀਮ ਦਾ ਤਹਿ ਦਿਲੋਂ ਧੰਨਵਾਦ ਕੀਤਾ ਹੈ।
ਜੀ ਪਿੰਡ ਆਵੇ ਵਿੱਚ ਗਰੇਵਾਲ ਪਰਿਵਾਰ ਵੱਲੋਂ ਤੇ ਕੁਝ ਸਾਡੇ ਬੱਚੇ ਬਾਹਰ ਆ, ਫੋਰਨ 'ਚ ਆ, ਉਹਨਾਂ ਵੱਲੋਂ ਸਹਿਯੋਗ ਆਇਆ। ਕੁਝ ਸਾਡੇ ਟੀਚਰ ਯੂਨੀਅਨ ਆ ਸੰਗਰੂਰ ਤੋਂ, ਉੱਧਰੋਂ ਸਾਨੂੰ ਸਹਿਯੋਗ ਆਇਆ। ਇਹ ਕੰਮ ਆ ਜਿੱਥੇ ਆਪਾਂ ਕਣਕ 'ਚ ਖੜ੍ਹੇ ਹੋਣਾ ਇਸ ਟਾਈਮ, ਕੈਮਰਾ ਮਾਰੋ ਮਾੜਾ ਜਿਹਾ। ਇਹ 40 ਕੁ ਦਿਨਾਂ ਦੀ ਕਣਕ ਹੋ ਗਈ ਆ। ਬਸ ਪਹਿਲਾ ਦਿਨ ਇੱਥੋਂ ਸਟਾਰਟ ਕੀਤਾ ਸੀ ਤੇ ਲਗਭਗ ਤਕਰੀਬਨ 500 ਕਿੱਲੇ ਦੇ ਅਸੀਂ ਨੇੜੇ ਕਰਤੀ। ਕੋਈ 5-7 ਕਿੱਲੇ ਜਾਂ ਘੱਟ ਹੋਣਗੇ ਜਾਂ ਵੱਧ ਹੋਣਗੇ, ਕੋਈ ਇੰਨਾ ਹੀ ਆ। ਤੇ ਪਹਿਲਾਂ ਕਿਰਾਇਆ ਵੀ ਲਾਇਆ ਜਿੱਥੇ ਲੱਗਦਾ ਸੀ, ਤੇ ਬਾਕੀ ਫਿਰ ਅਸੀਂ ਕਿਰਾਏ ਵਾਲੇ ਪਾਸੇ, ਫਿਰ ਕਿਰਾਏ ਵਾਲਾ ਕੰਮ ਜ਼ਿਆਦਾ ਸੀਗਾ। ਅਸੀਂ ਆਖਿਆ ਵੀ ਜੇ ਕਿਰਾਏ ਵਾਲੇ ਪਾਸੇ ਚਲੇ ਗਏ ਤਾਂ ਸਾਡੇ ਕੋਲ ਕਣਕਾਂ ਨਹੀਂ ਬੀਜੀਆਂ ਜਾਣੀਆਂ ਲੋਕਾਂ ਦੀਆਂ। ਅਸੀਂ ਫਿਰ ਕਣਕ ਵਾਲੇ ਪਾਸੇ ਹੋ ਗਏ। ਤਕਰੀਬਨ 500 ਕਿੱਲਾ ਬੀਜੀ ਹੈ ਜੀ।
ਕਿਹੜੇ ਕਿਹੜੇ ਪਿੰਡ 'ਚ ਇਕੱਲੇ ਦੋਨਾਂ?
ਅਸੀਂ ਦੋਨਾ ਨਾਨਕਾ ਪਿੰਡ ਦੇ ਨਾਲ ਦੋ ਤਿੰਨ ਪਿੰਡ, ਮਾਧਮ ਨਗਰ, ਤੇਜਾ ਰੇਲਾ, ਹੱਦਾਂ ਲੱਗਦੀਆਂ ਇਹਨਾਂ ਪਿੰਡਾਂ ਦੀਆਂ। ਹਾਂ, ਜਿੱਥੇ ਸਾਨੂੰ ਪਿੰਡ ਵਾਲੇ ਕਹਿ ਦਿੰਦੇ ਸੀਗੇ ਵੀ 2 ਕਿੱਲੇ, 3 ਕਿੱਲੇ, ਛੋਟੇ ਕਿਸਾਨਾਂ ਤੋਂ ਸ਼ੁਰੂ ਕੀਤਾ ਸੀ। ਰਹਿਣ ਦਾ ਪ੍ਰਬੰਧ ਇੱਥੇ ਬਾਈ ਜੀ ਕੇ ਘਰੇ, ਇੱਥੇ ਇੱਕ ਘਰ ਲੈ ਲਿਆ ਸੀ ਸਾਡਾ, ਉਹਦੇ ਵਿੱਚ ਸਾਡਾ ਰਹਿਣ ਦਾ ਪ੍ਰਬੰਧ ਸੀਗਾ। ਰੋਟੀ ਪਾਣੀ ਵਿਚਾਰੇ ਇਹੀ ਦਿੰਦੇ ਸੀ ਸਾਨੂੰ, ਸਾਰਾ ਖਰਚਾ ਜੋ ਰੋਟੀ ਪਾਣੀ, ਸੇਵਾ ਬਹੁਤ ਕੀਤੀ ਇਹਨਾਂ ਨੇ ਵੀ। ਲੋਕਾਂ ਦਾ ਰਿਸਪੌਂਸ ਵਧੀਆ ਜੀ, ਬਾਕੀ ਤੁਸੀਂ ਲੋਕਾਂ ਤੋਂ ਪੁੱਛ ਲਓ ਜੀ, ਰਿਸਪੌਂਸ ਠੀਕ ਰਿਹਾ ਜੀ ਸਾਨੂੰ। ਹਾਂਜੀ।
ਹਾਲਾਤ ਕਿਸ ਤਰ੍ਹਾਂ ਨਜ਼ਰ?
ਹਾਲਾਤ ਬਹੁਤ ਮਾੜੇ ਸੀ ਜੀ। ਅੱਜ ਉਹਨਾਂ ਹਾਲਾਤਾਂ ਨੂੰ ਵੇਖੀਏ ਤਾਂ ਐਂ ਲੱਗਦਾ ਵੀ ਇੱਥੇ ਹੜ੍ਹ ਆਏ ਨਹੀਂ, ਕਿਉਂਕਿ ਕਣਕਾਂ ਬੀਜੀਆਂ ਗਈਆਂ, ਕਣਕਾਂ ਉੱਗ ਰਹੀਆਂ। ਪਰ ਜਦੋਂ ਅਸੀਂ 40 ਦਿਨ ਪਹਿਲਾਂ ਆਏ ਸੀ ਤੇ ਹਾਲਾਤ ਬਹੁਤ ਮਾੜੇ ਸੀਗੇ। ਸਾਨੂੰ ਆਪ ਨੂੰ ਵੀ ਲੱਗਦਾ ਸੀ ਵੀ ਇਹ ਕਿਵੇਂ ਚੱਲੂਗਾ ਕੰਮ, ਕਿਵੇਂ ਹੋਊਗਾ, ਪਰ ਪਰਮਾਤਮਾ ਸਭ ਕੁਝ ਕਰ ਦਿੰਦਾ ਆਪੇ ਜੀ।
ਬਾਕੀ ਖਰਚਾ ਗੱਲ ਕਰੀ ਕਾਫੀ ਆ ਗਿਆ ਹੋਣਾ ਜੀ।
ਹਾਂ, ਖਰਚਾ ਤਾਂ ਹੁਣ ਜੀ ਇਹਦਾ ਕੋਈ ਹਿਸਾਬ ਕਿਤਾਬ ਤਾਂ ਨਹੀਂ, ਕਿਤੇ ਲਾਵਾਂਗੇ ਹਿਸਾਬ ਕਿਤਾਬ ਬੈਠ ਕੇ। ਖਰਚੇ ਦਾ ਕੋਈ ਹਿਸਾਬ ਨਹੀਂ ਲੱਗਦਾ ਜੀ। ਕੋਈ 2000 ਵੀ ਕਿੱਲੇ ਤੇ ਖਰਚਾ ਆ ਸਕਦਾ ਡੀਜ਼ਲ ਤੇ, ਕੋਈ ਕਿਤੇ 2500 ਵੀ ਲੱਗਿਆ, ਕਿਤੇ 1800, 1500, ਜਿਵੇਂ ਵੀ ਸੂਤ ਲੱਗੇ।
ਕਿੱਲੇ ਤੋਂ ਉੱਪਰ ਤਾਂ ਕਲਟੀਵੇਟਰ
ਹਾਂ, ਤੇ ਇਹਦਾ ਕੋਈ ਹਿਸਾਬ ਕਿਤਾਬ ਤਾਂ ਹੁਣ ਲਾਵਾਂਗੇ ਬੈਠ ਕੇ, ਕਣਕ ਕੰਪਲੀਟ ਕਰਤੀ।
ਤਿੰਨ ਵਾਰੀ ਬੀਜੀ ਹੈ ਜੀ। ਮੇਰਾ ਨਾਮ ਬਲਕਾਰ ਸਿੰਘ ਗਰੇਵਾਲ ਆ ਜੀ, ਆਵਾ ਪਿੰਡ ਆ ਮੇਰਾ ਜੀ। ਸਾਡਾ ਗਰੇਵਾਲ ਪਰਿਵਾਰ ਆ ਤੇ ਉਹਨਾਂ ਵੱਲੋਂ ਅਸੀਂ ਸਾਰਿਆਂ ਨੇ ਰਲ ਮਿਲ ਕੇ ਸਹਿਯੋਗ ਕੀਤਾ ਜੀ। ਇਹ ਕੁਝ ਸਾਡੇ ਬਾਹਰ ਵਾਲੇ ਸਾਡੇ ਬੱਚੇ ਆ, ਸਾਡੇ ਬ੍ਰਦਰ ਆ, ਤੇ ਉਹਨਾਂ ਦਾ ਸਹਿਯੋਗ ਆ ਜੀ। ਬਾਕੀ ਸੰਗਰੂਰ ਤੋਂ, ਮਲੇਰਕੋਟਲਾ ਤੋਂ ਐਲੀਮੈਂਟਰੀ ਟੀਚਰ ਯੂਨੀਅਨ ਵਾਲੇ ਸੀਗੇ ਜੀ, ਉਹਨਾਂ ਨੇ ਡੀਜ਼ਲ ਦੀ ਸੇਵਾ ਸਾਨੂੰ ਭੇਜੀ ਹੈ ਜੀ ਕਾਫੀ। ਤੇ ਅਸੀਂ ਲਗਭਗ 500 ਕਿੱਲੇ ਦੇ ਕਰੀਬ ਕਣਕ ਬੀਜ ਚੁੱਕੇ ਹਾਂ ਜੀ, ਤੇ 950 ਕਿੱਲਾ ਕਲਟੀਵੇਟਰ ਅਸੀਂ ਮਾਰਤਾ ਹੋਊਗਾ ਜੀ। ਕੁਛ ਕਣਕ ਅਸੀਂ ਛਿੱਟੇ ਨਾਲ ਵੀ ਬੀਜੀ ਆ ਜੀ, ਜਿੱਥੇ ਕਲਟੀਵੇਟਰ ਮਾਰ ਕੇ ਸੁਹਾਗਾ ਮਾਰਤਾ, ਥੋੜ੍ਹੀ ਬਹੁਤੀ ਉਹ ਬੀਜੀ ਆ। ਤੇ ਉਸ ਤੋਂ ਬਾਅਦ ਅਸੀਂ ਕੀਤੀ ਆ ਜੀ ਡਰਿੱਲ ਵੀ ਇੱਕ ਨਾਲ ਸਾਡੀ ਚੱਲੀ ਆ ਜੀ, ਜਿਹੜੀ ਆਪਾਂ ਡਰਿੱਲ ਨਾਲ ਬਿਜਾਈ ਕੀਤੀ ਆ। ਤੇ ਬਾਕੀ ਜ਼ਿਆਦਾ ਬਿਜਾਈ ਅਸੀਂ ਲਗਭਗ 350, 325 ਕਿੱਲੇ ਦੇ ਕਰੀਬ ਸੁਪਰ ਸੀਡਰ ਨਾਲ ਬਿਜਾਈ ਕੀਤੀ ਹੈ ਜੀ। ਤੇ ਹਰੇਕ ਜ਼ਮੀਨ ਅਸੀਂ ਵਾਹ ਕੇ ਬੀਜੀ ਆ ਜੀ। ਕੋਈ ਅਸੀਂ ਇਸ ਤਰ੍ਹਾਂ ਨਹੀਂ ਗਾ ਵੀ ਸਿੱਧੀ ਜ਼ਮੀਨ ਬੀਜਤੀ ਹੋਵੇ। ਜ਼ਮੀਨ ਪੂਰੀ ਵਾਹ ਸਵਾਰ ਕੇ ਤਿਆਰ ਕਰਕੇ ਕਲਟੀਵੇਟਰ ਮਾਰ ਕੇ ਬੀਜੀ ਆ ਜੀ। ਪਹਿਲਾਂ ਕਲਟੀਵੇਟਰ ਮਾਰਦੇ ਸੀਗੇ, ਕਈ ਲੋਕਾਂ ਨੇ ਰੇਤਾ ਚੱਕਿਆ, ਫਿਰ ਉੱਪਰ ਉਹਦੇ ਦੁਬਾਰਾ ਫਿਰ ਕਲਟੀਵੇਟਰ ਮਾਰਨੇ ਪੈ ਗਏ। ਕਈ ਥਾਵਾਂ 'ਤੇ ਚਾਰ ਚਾਰ ਵਾਰੀ ਵੀ ਕਲਟੀਵੇਟਰ ਮਾਰਤੇ ਆ ਜੀ। ਤੇ ਕਣਕ ਬੀਜੀਆਂ ਨੂੰ ਅੱਜ ਕੱਲ੍ਹ 45 ਦਿਨ, 40 ਦਿਨ ਹੋ ਗਏ ਸਾਨੂੰ ਜੀ। ਜਿਵੇਂ ਆਹ ਕਣਕ ਤੁਸੀਂ ਦੇਖ ਹੀ ਰਹੇ ਹੋ ਜੀ, ਇਹ ਸਟਾਰਟਿੰਗ ਤੋਂ ਕਣਕ ਬੀਜੀ ਸੀ, ਇਹਨੂੰ ਪਾਣੀ ਵੀ ਲੱਗ ਚੁੱਕਿਆ ਜੀ। ਹਫ਼ਤਾ 10 ਦਿਨ ਪਾਣੀ ਲੱਗੇ ਨੂੰ ਵੀ ਇਹਨੂੰ ਹੋ ਗਏ ਆ ਜੀ। ਤੇ ਬਾਕੀ ਸਾਰੇ ਪਿੰਡ ਵਾਲਿਆਂ ਦਾ ਬੜਾ ਵਧੀਆ ਸਾਨੂੰ ਸਹਿਯੋਗ ਰਿਹਾ ਜੀ।
ਕਿੰਨੇ ਟਰੈਕਟਰ ਕਿੰਨੇ ਲਗਾਏ ਗਏ ਸੀ ਤੇ ਚੱਲਿਆ?
ਟਰੈਕਟਰ ਜੀ 7-8 ਟਰੈਕਟਰ ਤਾਂ ਸਾਡੇ ਨਾਲ ਪੱਕਾ ਹੀ ਚੱਲੇ ਆ ਜੀ। ਤੇ ਵਿੱਚੋਂ ਦੋ ਤਿੰਨ ਟਰੈਕਟਰ, ਚਾਰ ਟਰੈਕਟਰ ਸਾਡੇ ਇੱਥੋਂ ਪਿੰਡ ਵਾਲਿਆਂ ਨੇ ਦਿੱਤੇ ਸੀਗੇ। ਇਹਨਾਂ ਦਾ ਟਰੈਕਟਰ ਸੀਗਾ ਜੀ ਲੇਖ ਸਿੰਘ ਦਾ ਜੀ, ਤੇ ਜਗਦੀਸ਼ ਸਿੰਘ ਦਾ ਸੀਗਾ ਜੀ, ਇੱਕ ਮੰਗੂ ਬਾਈ ਕਹਿ ਦਿੰਦੇ ਆ ਮੰਗਤ ਸਾਡਾ, ਉਹਦਾ ਸੀਗਾ ਜੀ, ਇੱਕ ਮਲਕੀਤ ਦਾ ਸੀਗਾ ਜੀ ਬਾਈ, ਤੇ ਬਲਦੇਵ ਦਾ ਟਰੈਕਟਰ ਸੀਗਾ ਜੀ। ਇਹ ਪਿੰਡ ਵਾਲਿਆਂ ਨੇ ਜਿਨ੍ਹਾਂ ਨੇ ਸਾਨੂੰ ਸਹਿਯੋਗ ਦਿੱਤਾ, ਡੀਜ਼ਲ ਦੀ ਸੇਵਾ ਅਸੀਂ ਵਿੱਚ ਕਰ ਦਿੰਦੇ ਸੀਗੇ। ਇਹ ਇਹਨਾਂ ਨੇ ਬਹੁਤ ਸਹਿਯੋਗ ਦਿੱਤਾ ਜੀ। ਇਹ ਵਿਚਾਰੇ ਆਪ ਨਾਲ ਸਾਡੇ ਦਿਨ ਰਾਤ ਸਾਡੇ ਨਾਲ ਲੱਗੇ ਰਹਿੰਦੇ ਸੀਗੇ ਜੀ। ਤੇ ਸਾਰੇ ਪਿੰਡ ਨੇ ਬਹੁਤ ਹੀ ਵਧੀਆ ਸਹਿਯੋਗ ਦਿੱਤਾ ਜੀ। ਇਹਨਾਂ ਦੇ ਸਹਿਯੋਗ ਨਾਲ ਹੀ ਅਸੀਂ ਇਹ ਕੰਮ ਨੇਪਰੇ ਚਾੜ੍ਹ ਸਕੇ ਹਾਂ ਜੀ, ਕਿਉਂਕਿ ਜੇ ਇਹਨਾਂ ਦਾ ਸਹਿਯੋਗ ਸਾਨੂੰ ਨਾ ਹੁੰਦਾ ਜੀ, ਫਿਰ ਸਾਡੇ ਇਕੱਲਿਆਂ ਤੋਂ ਇਹ ਕੰਮ ਨਹੀਂ ਕੀਤਾ ਜਾਣਾ ਸੀਗਾ ਜੀ। ਕੰਮ ਮੁਕੰਮਲ ਵੈਸੇ ਤਾਂ ਜੀ ਹੋ ਗਿਆ ਜੀ ਲਗਭਗ। ਇਹ ਦੋਨਾ ਨਾਨਕਾ ਤੇ ਤੇਜਾ ਰੋਹੇਲਾ ਮੇਨ ਅਸੀਂ ਦੋ ਪਿੰਡ ਫੜੇ ਸੀਗੇ ਜੀ। ਇਹਨਾਂ ਦੋਵਾਂ ਪਿੰਡਾਂ ਦਾ ਕੰਮ ਮੁਕੰਮਲ ਅਸੀਂ ਕਰ ਚੁੱਕੇ ਹਾਂ। ਪਰ ਗੱਲ ਇਹ ਆ ਜੀ, ਜਿਵੇਂ ਰੇਤਾ ਤੁਸੀਂ ਦੇਖ ਰਹੇ ਹੋ, ਹਜੇ ਵੀ ਚੱਕਣ ਵਾਲਾ ਪਿਆ ਕਈ ਜ਼ਮੀਨਾਂ 'ਚ, ਕਿਤੇ ਕਿਤੇ ਪਾਣੀ ਵੀ ਖੜ੍ਹਾ ਜੀ। ਤੇ ਉਹ ਤਾਂ ਫਿਰ ਦੇਖੋ ਜੀ, ਹਜੇ ਵੱਤਰ ਹੀ ਨਹੀਂ ਆਈਆਂ ਜ਼ਮੀਨਾਂ, ਕਈ ਥਾਵਾਂ 'ਤੇ ਬੀਜਿਆ ਜਾਣਾ ਹੀ ਨਹੀਂ ਹਜੇ। ਮੈਨੂੰ ਅੱਜ ਵੀ ਫੋਨ ਆ ਰਹੇ ਆ ਸਾਨੂੰ ਭਰਾਵਾਂ ਨੂੰ ਵੀ ਸਾਡੀ ਕਿੱਲਾ ਰਹਿ ਗਈ, ਚਾਰ ਕਨਾਲ ਰਹਿ ਗਈ। ਜਿਨ੍ਹਾਂ ਦੀ ਰਹਿ ਗਈ ਆ, ਕੱਲ੍ਹ ਨੂੰ ਅਸੀਂ ਦੁਬਾਰਾ ਆਵਾਂਗੇ, ਫਿਰ ਉਹਨਾਂ ਦੀ ਅਸੀਂ ਬੀਜ ਕੇ ਜਾਵਾਂਗੇ ਜੀ। ਅਸੀਂ ਆਪਦੇ ਵੱਲੋਂ ਕਿਸੇ ਨੂੰ ਨਾ ਨਹੀਂ ਕੀਤੀ ਜੀ, ਤੇ ਨਾ ਹੀ ਨਾ ਕਰਨੀ ਹੈ ਜੀ। ਤੇ ਜਿਹੜੀ ਰਹਿੰਦੀ ਹੈ ਕੋਈ 5-4 ਕਿੱਲਿਆਂ ਦਾ ਮੈਨੂੰ ਫੋਨ ਆਇਆ ਹੋਇਆ ਜੀ, ਉਹ ਅਸੀਂ ਕੱਲ੍ਹ ਨੂੰ ਦੁਬਾਰਾ ਆ ਕੇ ਬੀਜ ਕੇ ਜਾਵਾਂਗੇ ਜੀ। ਬਾਕੀ ਆ ਸਾਰੇ ਪਿੰਡ ਵਾਲੇ ਭਰਾ ਖੜ੍ਹੇ ਆ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀ ਆ। ਤੇ ਇਹਨਾਂ ਨਾਲ ਤੁਸੀਂ ਪੁੱਛ ਲਓ ਜੀ ਵੀ ਕਿਵੇਂ ਰਿਹਾ ਜੀ ਸੇਵਾ ਸਾਡੀ।
500 ਏਕੜ ਦੇ ਹਿਸਾਬ ਨਾਲ ਇਹਨਾਂ ਬੀਜੀ ਏ, ਆਪਣੇ ਘਰੇ ਰਹਿ ਸੀਗੀ। ਤਕਰੀਬਨ ਹਰ ਰੋਜ਼ ਦਾ 400-500 ਲੀਟਰ ਤੇਲ ਆਉਂਦਾ ਸੀਗਾ। ਤੇ ਕਾਫੀ ਪਿੰਡਾਂ, ਨਾਲ ਦੇ ਪਿੰਡਾਂ ਵਿੱਚ ਬੀਜੀ ਹੈ। ਤੇ ਜਰਵੇਲਾ ਹੋ ਗਿਆ, ਝੰਗੜ ਪੈਣੀ ਹੋ ਗਈ, ਢੋਲਾ ਪੈਣੀ ਹੋ ਗਈ, ਦੋਨਾ ਸਿਕੰਦਰੀ ਹੋ ਗਈ, ਸਾਰੇ ਪਿੰਡਾਂ 'ਚ ਬੀਜੀ ਹੈ। ਆਪਣੇ 300, 350 ਕਿੱਲਾ ਇੱਥੇ ਬੀਜੀ ਗਈ। ਹਾਂਜੀ, ਰੋਜ਼ ਦੇ ਟਰੈਕਟਰ 7-8 ਚੱਲਦੇ ਸੀਗੇ, ਕੋਈ ਕਲਟੀਵੇਟਰ ਤੇ, ਕੋਈ ਸੁਪਰ ਸੀਡਰ ਤੇ, ਤੇ ਕੋਈ ਕਿਵੇਂ ਕਿਵੇਂ ਵੱਤਰ ਆਉਂਦੀ ਸੀਗੀ, ਉਵੇਂ ਉਵੇਂ ਬੀਜੀ ਗਿਆ ਜੀ।
ਅਗਰ ਆਪ ਕਿਸਾਨ ਕਰਦੇ, ਕਿੰਨਾ ਕੁ ਮੁਸ਼ਕਲ ਸੀ ਕੰਮ ਜਾਂ?
ਬਹੁਤ ਮੁਸ਼ਕਲ ਸੀ, ਕਣਕਾਂ ਬੀਜੀਆਂ ਹੀ ਨਹੀਂ ਜਾਣੀਆਂ ਸੀ, ਔਖਾ ਬਹੁਤ ਸੀਗਾ। ਹੁਣ ਕਈਆਂ ਵਿਚਾਰਿਆਂ ਦੇ ਰਹਿੰਦੀ ਏ, ਉਹ ਵੀ ਕੱਲ੍ਹ ਪਰਸੋਂ ਦੇ ਫੋਨ ਕੀਤੀ ਜਾਂਦੇ ਨੇ ਵੀ ਬੀਜੀ, ਰੇਤਾ ਚੱਕਿਆ ਗਿਆ, ਵੀ ਸਾਡੀ ਵੀ ਬੀਜ ਦਿਓ। ਅਸੀਂ ਕਿਹਾ ਇੱਕ ਅੱਧੇ ਦਿਨ ਤੱਕ ਬੀਜ ਦੇਣ ਉਹ ਵੀ। ਇਹ 2-4 ਕਿੱਲੇ ਰਹਿ ਗਈ ਏ, ਇਹ ਕੱਲ੍ਹ ਨੂੰ ਬੀਜੀਏ। ਕੋਈ ਰੇਤਾ ਚੱਕਣਾ ਰਹਿ ਗਿਆ, ਉਹ ਚੱਕੀ ਜਾਂਦੇ ਕਿਸਾਨ।
ਹਾਂਜੀ।
ਕੀ ਕਹਿਣਾ ਚਾਹੋਗੇ ਇਹਨਾਂ ਦਾ, ਕਿਸ ਤਰ੍ਹਾਂ ਧੰਨਵਾਦ ਕਰਨਾ?
ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਜਿੰਨੀ ਇਹਨਾਂ ਸੇਵਾ ਕੀਤੀ ਇੰਨੀ ਹੋਰ ਕਿਸੇ ਨੇ ਨਹੀਂ ਕੀਤੀ। ਹਾਂਜੀ, ਸਭ ਤੋਂ ਵੱਧ ਇਹਨਾਂ 'ਚ ਫਸਲ ਬੀਜੀ ਹੈ ਕਣਕ। ਹਾਂਜੀ।
ਠੀਕ ਹੈ, ਮਤਲਬ ਇਹੋ ਜਿਹੇ ਲੋਕ ਨਾ ਹੁੰਦੇ ਤਾਂ ਤੁਹਾਡਾ ਮੁਸ਼ਕਿਲ ਹੀ ਸੀ ਕਣਕਾਂ ਦੀ ਬਿਜਾਈ।
ਮੁਸ਼ਕਲ ਸੀਗਾ ਸਰ। ਹਾਂਜੀ, ਬਿਜਾਈ ਮੁਸ਼ਕਲ ਸੀਗਾ। ਹੁਣ ਕਿਸੇ ਦਾ ਕਿੱਲਾ ਸੀ, ਸਾਡੀ ਵੀ ਕਿੱਲਾ ਇੱਕ ਅੱਧਾ ਰਹਿ ਗਿਆ ਸੀਗਾ, ਉਹ ਵੀ ਅਸੀਂ ਤੇਲ ਲਿਆਉਂਦੇ ਔਖਾ ਸੀਗਾ। ਇੱਕ ਮੁਆਵਜ਼ੇ ਹੁਣ ਪੈਂਦੇ ਨਹੀਂ ਪਏ, ਕਈਆਂ ਤੇ ਪੈ ਗਏ, ਕਈਆਂ ਤੇ ਰਹਿ ਗਏ। ਪੈਸੇ ਨਾਲ ਹੀ ਅਕਸਰ ਕਣਕ ਬੀਜੀ ਨਹੀਂ ਸੀਗੇ।
ਮੁਆਵਜ਼ਾ ਨਹੀਂ ਪਿਆ ਅਜੇ ਤੱਕ ਕਿਸੇ?
ਕਈਆਂ ਦਾ ਨਹੀਂ ਪਿਆ, ਸਾਡੇ ਤਾਂ ਕਾਵਾਂ ਦੇ ਨਾਲ ਦਾ ਪੈਂਦਾ, ਅੱਧਾ ਏਰੀਆ ਉੱਥੇ ਰਹਿ ਗਿਆ। ਹਾਂਜੀ, 40-50 ਕਿੱਲਾ ਉਹ ਰਹਿ ਗਿਆ, ਉਹਨਾਂ ਦਾ ਰੇਤਾ ਵੀ ਪੈ ਗਿਆ ਸੀਗਾ, ਉੱਥੇ ਮੁਆਵਜ਼ਾ ਪਿਆ ਹੀ ਨਹੀਂ ਅਜੇ।
ਠੀਕ ਹੈ, ਬਾਕੀ ਕੁਝ ਕਿਸਾਨਾਂ ਦਾ ਪੈ ਗਿਆ?
ਹਾਂਜੀ, ਕੁਝ ਕਿਸਾਨਾਂ ਦਾ ਪੈ ਗਿਆ।
ਮਕਾਨਾਂ ਦਾ ਮੁਆਵਜ਼ਾ ਵੀ ਨਹੀਂ ਆਇਆ ਹੋਣਾ?
ਨਹੀਂ ਆਇਆ ਜੀ, ਮਕਾਨ ਵੀ ਸਾਰੇ ਡਿੱਗ ਗਏ ਜੀ। ਸਰਕਾਰ ਤੋਂ ਨਹੀਂ ਕੋਈ ਮਦਦ ਮਿਲੀ, ਇਹਨਾਂ ਵੀਰਾਂ ਨੇ ਕੀਤੀ, ਕੋਈ NRI ਵੀਰ ਬੈਠੇ ਨੇ ਉਹਨਾਂ ਕੀਤੀ ਹੈ। ਇਹ ਗਰੇਵਾਲ ਪਰਿਵਾਰ ਹੈਗਾ, ਇਹਨਾਂ ਬਹੁਤ ਰਲ ਮਿਲ ਕੇ ਸਾਰਿਆਂ ਨੇ ਸਹਿਯੋਗ ਦਿੱਤਾ।
ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਇਹਨਾਂ ਦਾ ਮੈਂ ਆਪਦੇ ਵੱਲੋਂ ਅਤੇ ਆਪਦੇ ਪਿੰਡ ਵੱਲੋਂ ਤਹਿ ਦਿਲ ਤੋਂ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਸਾਡੀ ਦੁੱਖ ਦੀ ਘੜੀ ਵਿੱਚ ਆ ਕੇ ਇੰਨੀ ਮਦਦ ਕੀਤੀ ਹੈ। ਬਲਕਿ ਜਦੋਂ ਕਿ ਤੁਹਾਨੂੰ ਇਹ ਦੱਸਣਾ ਚਾਹੁੰਦੇ ਹਾਂ, ਤੁਹਾਨੂੰ ਸਭ ਨੂੰ ਪਤਾ ਹੈ ਪਿਛਲਾ ਦਿਨ ਹੜ੍ਹ ਆਏ ਸੀਗੇ, ਜਿਸ ਨਾਲ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਕਿਸੇ ਦਾ ਜ਼ਮੀਨ ਰੁੜ੍ਹ ਗਈ ਦਰਿਆ ਦੇ ਵਿੱਚ, ਕਿਸੇ ਦਾ ਰੇਤਾ ਚੜ੍ਹ ਗਿਆ, ਕਿਸੇ ਦੀ ਮੱਝਾਂ ਲੁੜ੍ਹ ਗਈਆਂ। ਅਤੇ ਇੱਥੇ ਵਾਧੂ ਸੰਸਥਾ ਆਈਆਂ ਨੇ, ਹਰੇਕ ਸੰਸਥਾ ਨੇ ਆਪਦੇ ਪੱਧਰ 'ਤੇ ਹਰੇਕ ਅਮਦਾਦ ਕੀਤੀ ਹੈ। ਇਹ ਪਿੰਡ ਆਵਾ ਤੋਂ ਸਾਡੇ ਲਵਜੀਤ ਮਾਸਟਰ ਜਿਹੜੇ ਇੱਥੇ ਪੜ੍ਹਾਉਂਦੇ ਸੀਗੇ, ਅਤੇ ਉਹ ਅਤੇ ਉਹਨਾਂ ਦੇ ਬ੍ਰਦਰ ਬਲਕਾਰ, ਸਰਦਾਰ ਬਲਕਾਰ ਸਿੰਘ ਅਤੇ ਉਹਨਾਂ ਦੀ ਸਮੁੱਚੀ ਟੀਮ ਪਹੁੰਚੀ ਸੀ, ਸਾਡੇ ਪਿੰਡ ਦਾ ਸਰਵਾ ਕਰਨ ਆਏ ਸੀਗੇ। ਅਤੇ ਇਹਨਾਂ ਨੇ ਇਹ ਗੱਲ ਕਹੀ ਸੀਗੀ ਕਿ ਜਦੋਂ ਪਾਣੀ ਹਟਿਆ ਅਸੀਂ ਤੁਹਾਡੀਆਂ ਜ਼ਮੀਨਾਂ ਬਣਾ ਕੇ ਜਾਵਾਂਗੇ ਅਤੇ ਕਣਕਾਂ ਬੀਜ 'ਤੇ ਵੀ ਜਾਵਾਂਗੇ। ਅਤੇ ਇਹਨਾਂ ਨੇ ਉਹ ਗੱਲ ਕਰ ਵਿਖਾਈ। ਇਹ ਜਦੋਂ ਪਾਣੀ ਸਾਡਾ ਵਾਪਸ ਹਟਿਆ ਅਤੇ ਜਿਵੇਂ ਕਿਸੇ ਦੀ ਜ਼ਮੀਨ 'ਚ ਟੋਏ ਪੈ ਗਏ ਜਾਂ ਉੱਚੀ ਨੀਵੀਂ ਜ਼ਮੀਨ ਹੋ ਗਈ, ਇਹਨਾਂ ਨੇ ਆਪਦੇ ਪੱਲਿਓਂ ਜਿਹੜੀ ਇਹਨਾਂ ਦੀ ਟੀਮ ਜੁੜੀ ਹੋਈ ਸੀ, ਇਹਨਾਂ ਜਿੰਨੀ ਵੀ ਇਹਨਾਂ ਸੇਵਾ ਇਕੱਠੀ ਕੀਤੀ ਹੈ, ਉਹ ਸੇਵਾ ਇਕੱਠੀ ਕਰਕੇ ਆਪਦੇ ਟਰੈਕਟਰ ਲਿਆ ਕੇ, ਕੁਛ ਮੇਰੇ ਪਿੰਡ ਦੇ ਟਰੈਕਟਰ ਹੈਗੇ ਨੇ, ਜਿਵੇਂ ਤਿੰਨ ਚਾਰ ਵੀਰ ਨੇ ਦੱਸਿਆ ਸੀਗਾ, ਉਹ ਨਾਲ ਰਲ ਕੇ ਇਹਨਾਂ ਨੇ ਸਾਡੀ ਬੜੀ ਮਦਦ ਕੀਤੀ ਹੈ। ਅਤੇ ਹਰੇਕ ਜਿਵੇਂ ਸਭ ਤੋਂ ਪਹਿਲਾਂ ਤਾਂ ਜਿਵੇਂ ਜਿਹਦਾ ਨਿੱਕਾ ਜ਼ਿਮੀਂਦਾਰ, ਜਿਹਦੇ 2 ਕਨਾਲੀ, 3 ਕਨਾਲੀ, 4 ਜਾਂ ਕਿੱਲਾ, ਪਹਿਲਾਂ ਤਾਂ ਇਹਨਾਂ ਸਭ ਨੇ ਉਹਨਾਂ ਦੀ ਬਾਂਹ ਫੜੀ ਏ ਕਿ ਅਸੀਂ ਤੁਹਾਡਾ ਨਹੀਂ ਰਹਿਣ ਦੇਵਾਂਗੇ, ਬਾਕੀ ਵੱਡੇ ਘਰਾਂ ਨੂੰ ਵੱਲ ਪਿੱਛੇ ਕਰਾਂਗੇ। ਪਹਿਲਾਂ ਇਹਨਾਂ ਨੇ ਜ਼ਮੀਨਾਂ ਵਾਹ ਕੇ ਬਕਾਇਦਾ ਕਿ ਜਿੱਥੇ ਕਿਰਾਇਆ ਲੱਗਦਾ ਉੱਥੇ ਕਿਰਾਇਆ ਵੀ ਚਲਾਇਆ, ਜਿੱਥੇ ਕਲਟੀਵੇਟਰ ਵੱਜਦਾ ਉੱਥੇ ਕਲਟੀਵੇਟਰ ਵੱਜਾ, ਉਹ ਪੱਧਰ ਕਰ ਕਰਾ ਕੇ ਫਿਰ ਇਹਨਾਂ ਸੁਪਰ ਸੀਡਰ ਨਾਲ ਜ਼ਮੀਨ ਬੀਜੀ। ਕਮ ਸੇ ਕਮ ਇਹਨਾਂ 350 400 ਕਿੱਲਾ ਮੇਰੇ ਪਿੰਡ ਦੀ ਬੀਜੀ ਏ। ਅਤੇ ਮੇਰੇ ਪਿੰਡ ਦੇ ਨਾਲ ਲੱਗਦੇ ਪਿੰਡ ਤੇਜੇ ਰੇਲਾ ਜਾਂ ਮਾਤਮ ਨਗਰ, ਢੋਲਾ ਭੈਣੀ, ਕੁਛ ਹੱਦ ਰਾਮ ਸਿੰਘ ਭੈਣੀ ਦੀ ਇਹਨਾਂ ਜ਼ਮੀਨਾਂ ਬੀਜੀਆਂ, ਜ਼ਮੀਨ ਦੇ ਵਿੱਚ ਕਣਕ ਬੀਜੀ।
ਕਿਸ ਕਿਸ ਤਰ੍ਹਾਂ ਧੰਨਵਾਦ ਇਹਨਾਂ ਦਾ ਕਰਨਾ ਚਾਹੋਗੇ ਇਹਨਾਂ ਮਦਦ?
ਅਸੀਂ ਤਹਿ ਦਿਲ ਤੋਂ ਧੰਨਵਾਦ ਕਰਨਾ ਚਾਹੁੰਦੇ ਹਾਂ ਕਿ ਸਾਡੀ ਇਹਨਾਂ ਦੁੱਖ ਦੀ ਘੜੀ ਵਿੱਚ ਇੰਨੀ ਜ਼ਿਆਦਾ ਮਦਦ ਕੀਤੀ ਹੈ ਜੀ। ਇਹਨਾਂ ਮਦਦ ਕਰਨੀ ਚਾਹੀਦੀ ਹੈ, ਜਿਵੇਂ ਇਹਨਾਂ ਨੇ ਸਾਡੀ ਬਾਂਹ ਫੜੀ, ਉਹ ਸਾਡੇ ਵਰਗਿਆਂ ਦਾ ਦੂਸਰਿਆਂ ਨੂੰ ਵੀ ਮਦਦ ਕਰਨੀ ਚਾਹੀਦੀ ਜੇ ਕਿਸੇ 'ਤੇ ਵੀ ਦੁੱਖ ਦਾ ਟਾਈਮ ਆਉਂਦਾ ਹੈ ਤਾਂ।